ਹੈਲੋ ਦੋਸਤੋ, ਅੱਜ ਦੇ ਕੁਕਿੰਗ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇੱਕ ਨਿਊ ਰੈਸਪੀ ਤੁਹਾਡੇ ਲਈ ਲੈ ਕੇ ਆਏ ਹਾਂ। ਇਹਦੇ ਵਿੱਚ ਅਸੀਂ ਤੁਹਾਨੂੰ ਅਰਬੀ ਦੀ ਸਬਜ਼ੀ ਬਣਾ ਕੇ ਦੱਸਾਂਗੇ। ਤੋ ਤੇਲ ਗਰਮ ਕਰ ਲਿਆ, ਇਹਦੇ ਵਿੱਚ ਅਸੀਂ ਮੇਥੇ ਪਾ ਦਿੱਤੇ ਆ। ਸੋ ਮੇਥੇ ਤੇਲ ਦੇ ਵਿੱਚ ਥੋੜ੍ਹਾ ਭੁੰਨ ਲਵਾਂਗੇ। ਇਹਦੇ ਨਾਲ ਜੋ ਹੈ ਸਬਜ਼ੀ ਦਾ ਥੋੜ੍ਹਾ ਯੂਨੀਕ ਫਲੇਵਰ ਆ ਜਾਂਦਾ ਅਤੇ ਡਾਈਜੈਸਟ ਕਰਨੀ ਵੀ ਆਸਾਨ ਹੋ ਜਾਂਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਜੀ, ਮੇਥੇ ਜੋ ਹੈ ਉਹਨਾਂ ਦਾ ਕਲਰ ਚੇਂਜ ਹੋ ਗਿਆ। ਇਹਦੇ ਲਈ ਅਸੀਂ ਆਪਣੇ ਟਮਾਟਰ, ਮਿਰਚ ਅਤੇ ਪਿਆਜ਼ ਕੱਟ ਲਏ। ਸਭ ਤੋਂ ਪਹਿਲੇ ਅਸੀਂ ਮਿਰਚ ਅਤੇ ਪਿਆਜ਼ ਪਾਵਾਂਗੇ ਤੜਕੇ 'ਚ। ਸੋ ਇਹਨੂੰ ਸਲੋਲੀ ਹਿਲਾਵਾਂਗੇ ਅਤੇ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲਵਾਂਗੇ ਜਦ ਤੱਕ ਸਾਡੇ ਜੋ ਪਿਆਜ਼ ਹੈ ਉਹ ਬਰਾਊਨ ਨਹੀਂ ਹੋ ਜਾਂਦੇ। ਸਲੋਲੀ ਅਸੀਂ ਜੋ ਹੈ ਕੜਛੀ ਨੂੰ ਚਲਾਉਂਦੇ ਜਾਵਾਂਗੇ। ਸੋ ਪਿਆਜ਼ ਸਾਡੇ ਭੁੰਨ ਚੁੱਕੇ ਆ, ਹੁਣ ਅਸੀਂ ਇਹਦੇ ਵਿੱਚ ਟਮਾਟਰ ਐਡ ਕਰਾਂਗੇ। ਮੈਂ ਇੱਕ ਵੱਡਾ ਟਮਾਟਰ ਲਿਆ। ਅਰਬੀ ਦੀ ਸਬਜ਼ੀ ਦੇ ਵਿੱਚ ਜੋ ਟਮਾਟਰ ਹੈ ਕਾਫੀ ਅੱਛਾ ਟੇਸਟ ਇਹਨਾਂ ਆਉਂਦਾ ਹੈ। ਜੇ ਅਸੀਂ ਇਹਦੇ ਵਿੱਚ ਦਹੀਂ ਵੀ ਪਾਉਣਾ ਚਾਹੀਏ, ਉਹ ਵੀ ਪਾ ਸਕਦੇ ਹਾਂ। ਫਿਰ ਅਸੀਂ ਇਹਦੇ ਵਿੱਚ ਟਮਾਟਰ ਨਹੀਂ ਐਡ ਕਰਾਂਗੇ। ਟਮਾਟਰ ਦੇ ਨਾਲ ਦਹੀਂ ਨਹੀਂ, ਦੋਨੇ ਚੀਜ਼ਾਂ ਐਡ ਨਹੀਂ ਕਰਦੇ। ਸੋ ਅਸੀਂ ਫਿਰ ਟਮਾਟਰ ਸਕਿਪ ਕਰ ਦਾਂਗੇ। ਸੋ ਨਮਕ ਪਾ ਦਿੱਤਾ ਹੈ ਸਵਾਦ ਅਨੁਸਾਰ, ਹਲਦੀ, ਠੀਕ ਹੈ ਜੀ। ਉਹਦੇ ਬਾਅਦ ਅਸੀਂ ਥੋੜ੍ਹਾ ਗਰਮ ਮਸਾਲਾ ਪਾ ਲਾਂਗੇ, ਘਰ ਦਾ ਜੋ ਤਿਆਰ ਕੀਤਾ ਮਸਾਲਾ ਹੈ। ਹੌਲੀ ਹੌਲੀ ਇਹਨੂੰ ਸਾਰਾ ਮਿਕਸ ਕਰ ਲਾਂਗੇ। ਸੋ ਸਾਡੇ ਜੋ ਟਮਾਟਰ ਹੈ ਅਜੇ ਹਾਫ ਕੁੱਕ ਹੋਏ ਹੈ। ਹੁਣ ਅਸੀਂ ਇਹਨੂੰ ਥੋੜ੍ਹਾ ਹੋਰ ਚੰਗੀ ਤਰ੍ਹਾਂ ਕੁੱਕ ਕਰਨ ਲਈ ਅਤੇ ਗ੍ਰੇਵੀ ਗਾੜ੍ਹੀ ਕਰਨ ਲਈ ਇਹਦੇ ਵਿੱਚ ਅਸੀਂ ਪਾਣੀ ਐਡ ਕਰਾਂਗੇ। ਪਾਣੀ ਅਸੀਂ ਆਪਣੀ ਲੋੜ ਅਨੁਸਾਰ ਐਡ ਕਰਨਾ ਹੈ। ਸੋ ਇਹਨੂੰ ਹੁਣ ਦਸ ਤੋਂ ਪੰਦਰਾਂ ਮਿੰਟ ਚੰਗੀ ਤਰ੍ਹਾਂ ਕੁੱਕ ਕਰ ਲਾਂਗੇ ਤਾਂ ਕਿ ਸਾਡੀ ਜੋ ਗ੍ਰੇਵੀ ਹੈ ਥਿੱਕ ਹੋ ਜਾਵੇ ਅਤੇ ਸਾਡਾ ਜੋ ਟਮਾਟਰ ਅਸੀਂ ਪਾਏ ਨੇ ਉਹ ਚੰਗੀ ਤਰ੍ਹਾਂ ਸੋਫਟਲੀ ਕੁੱਕ ਹੋ ਜਾਣ। ਸੋ ਜਦੋਂ ਤੱਕ ਸਾਡੀ ਗ੍ਰੇਵੀ ਤਿਆਰ ਹੁੰਦੀ, ਨਾਲ ਦੇ ਨਾਲ ਅਸੀਂ ਜਿਹੜੀ ਅਰਬੀ ਹੈ ਇਹਨੂੰ ਛੋਟੇ ਛੋਟੇ ਪੀਸਿਸ 'ਚ ਕੱਟ ਲੈਂਦੇ ਹਾਂ। ਸੋ ਅਰਬੀ ਨੂੰ ਕੁੱਕਰ ਦੇ ਵਿੱਚ ਪਹਿਲੇ ਚਾਰ ਪੰਜ ਸੀਟੀਆਂ ਲਵਾ ਕੇ ਚੰਗੀ ਤਰ੍ਹਾਂ ਅਸੀਂ ਇਹਨੂੰ ਪਹਿਲੇ ਬੋਇਲ ਕਰ ਲੈਣਾ ਅਤੇ ਫਿਰ ਇਹਨੂੰ ਛਿੱਲ ਕੇ ਤਿਆਰ ਕਰਨਾ। ਸੋ ਇਸ ਤਰ੍ਹਾਂ ਛੋਟੇ ਛੋਟੇ ਪੀਸਿਸ ਕਰ ਲਾਂਗੇ ਅਰਬੀ ਦੇ। ਨਾਲ ਹੀ ਸਾਡਾ ਜੋ ਤਿਆਰ ਹੋ ਰਹੀ ਹੈ ਗ੍ਰੇਵੀ ਲਗਭਗ ਤਿਆਰ ਹੈ, ਉਹਦੇ ਵਿੱਚ ਅਸੀਂ ਹੁਣ ਸਾਰੀ ਅਰਬੀ ਟਰਾਂਸਫਰ ਕਰ ਦਾਂਗੇ। ਗ੍ਰੇਵੀ ਸਾਡੀ ਤਿਆਰ ਹੈ ਜੀ। ਇਹਦੇ ਵਿੱਚ ਅਸੀਂ ਹੁਣ ਅਰਬੀ ਜੋ ਪੀਸਿਸ ਕੱਟੇ ਹੈ, ਬੋਇਲਡ ਅਰਬੀ, ਇਹ 'ਚ ਐਡ ਕਰ ਦਾਂਗੇ।
ਸੋ ਅਸੀਂ ਇਹਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਪੂਰਾ ਮਸਾਲਿਆਂ ਦਾ, ਗ੍ਰੇਵੀ ਦਾ ਫਲੇਵਰ ਅਰਬੀ 'ਚ ਆ ਜਾਵੇ। ਹੁਣ ਅਸੀਂ ਇਹਨੂੰ ਕੁੱਕ ਕਰਨਾ ਹੈ ਪਹਿਲੇ ਦਸ ਕੁ ਮਿੰਟ ਤੱਕ ਹਾਈ ਫਲੇਮ 'ਤੇ, ਫਿਰ ਲੋ ਫਲੇਮ 'ਤੇ ਕਰਨਾ ਹੈ। ਸੋ ਅਰਬੀ ਪਾਉਣ ਦੇ ਨਾਲ ਸਬਜ਼ੀ ਜ਼ਿਆਦਾ ਗਾੜ੍ਹੀ ਹੋ ਜਾਂਦੀ ਹੈ। ਇਹਦੇ ਵਿੱਚ ਅਸੀਂ ਜੇ ਚਾਹੀਏ ਤਾਂ ਹੋਰ ਪਾਣੀ ਥੋੜ੍ਹਾ ਐਡ ਕਰ ਸਕਦੇ ਹਾਂ। ਪਾਣੀ ਅਸੀਂ ਆਪਣੀ ਲੋੜ ਅਨੁਸਾਰ, ਕਿੰਨੇ ਮੈਂਬਰ ਖਾਣ ਵਾਲੇ ਨੇ ਉਸ ਹਿਸਾਬ ਨਾਲ ਅਸੀਂ ਕਰ ਸਕਦੇ ਹਾਂ। ਪਰ ਜੇ ਜ਼ਿਆਦਾ ਪਾਣੀ ਪਾਵਾਂਗੇ ਤਾਂ ਸਬਜ਼ੀ ਜੋ ਹੈ ਜ਼ਿਆਦਾ ਪਤਲੀ ਹੋ ਜਾਏਗੀ, ਇਸ ਲਈ ਇਹਦੇ ਵਿੱਚ ਥੋੜ੍ਹਾ ਗਾੜ੍ਹਾਪਨ ਹੀ ਅੱਛਾ ਲੱਗਦਾ। ਤੋ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਿਆ। ਹੁਣ ਅਸੀਂ ਇਹਦੇ ਢੱਕਣ ਲਗਾ ਕੇ ਚੰਗੀ ਤਰ੍ਹਾਂ ਇਹਨੂੰ ਦਸ ਪੰਦਰਾਂ ਮਿੰਟ ਹਾਈ ਫਲੇਮ 'ਤੇ ਕੁੱਕ ਕਰਾਂਗੇ। ਉਹਦੇ ਬਾਅਦ ਅਸੀਂ ਥੋੜ੍ਹੀ ਦੇਰ ਲੋ ਫਲੇਮ 'ਤੇ ਕੁੱਕ ਕਰਾਂਗੇ। ਸੋ ਚੰਗੀ ਤਰ੍ਹਾਂ ਅਰਬੀ ਮਿਕਸ ਹੋ ਗਈ ਹੈ। ਹੁਣ ਅਸੀਂ ਇਹਨੂੰ ਕੁੱਕ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ ਜੀ, ਸਾਡੇ ਸਬਜ਼ੀ ਨੂੰ ਉਬਾਲਾ ਆ ਗਿਆ ਚੰਗੀ ਤਰ੍ਹਾਂ। ਸੱਤਰ ਤੋਂ ਅੱਸੀ ਪਰਸੈਂਟ ਤੱਕ ਸਾਡੀ ਜੋ ਸਬਜ਼ੀ ਰੈਡੀ ਹੈ। ਇਹਨੂੰ ਹੋਰ ਥੋੜ੍ਹਾ ਜਿਹਾ ਅਸੀਂ ਕੁੱਕ ਕਰਨ ਦੇ ਲਈ ਥੋੜ੍ਹਾ ਇਹਨੂੰ ਅਸੀਂ ਲੋ ਫਲੇਮ ਦੇ ਉੱਤੇ ਹੁਣ ਕੁੱਕ ਕਰਨਾ। ਗੈਸ ਬਿਲਕੁਲ ਘੱਟ ਕਰ ਦੇਣੀ ਹੈ ਅਤੇ ਇਹ 'ਤੇ ਕਵਰ ਕਰ ਦੇਣਾ ਅਤੇ ਮੈਕਸੀਮਮ ਅਸੀਂ ਦੋ ਤਿੰਨ ਮਿੰਟ ਤੱਕ ਇਹਨੂੰ ਰੱਖਣਾ। ਸੋ ਲਓ ਜੀ, ਇਹ ਸਾਡੀ ਟੇਸਟੀ ਮਜ਼ੇਦਾਰ ਅਰਬੀ ਦੀ ਸਬਜ਼ੀ ਤਿਆਰ ਹੈ। ਅੱਜ ਕੱਲ੍ਹ ਦੀ ਮੌਸਮੀ ਸਬਜ਼ੀ ਹੈ, ਕਾਫੀ ਅੱਛਾ ਫਲੇਵਰ ਆਉਂਦਾ, ਜ਼ਰੂਰ ਟਰਾਈ ਕਰਿਓ।